ਔਰ ਇਹ ਤੁਸੀਂ ਦੇਖੋ ਕਿ ਇੰਨੀ ਹਿੰਮਤ ਕਿ ਗਾਲ ਕੱਢਣ ਤੋਂ ਬਾਅਦ ਕਿ ਹਾਂ ਕੱਢੀ ਆ ਤੇ ਅੱਗੇ ਤੋਂ ਵੀ ਕੱਢਾਂਗਾ। ਇਹ ਆਪਣੇ ਪਿਓਆਂ ਦੇ ਸਿਰ ਦੇ ਉੱਤੇ ਐਮਐਲਏ ਬਣੇ ਨੇ, ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਕਰਕੇ ਐਮਐਲਏ ਆ। ਸੰਵਿਧਾਨ ਦੇ ਵਿੱਚ ਆਰਕਸ਼ਣ ਨਾ ਲੈ ਕੇ ਦਿੰਦੇ ਤਾਂ ਸ਼ਾਇਦ ਸਾਡੇ ਵਰਗੇ ਗਰੀਬ ਬੰਦੇ ਇਸ ਵਿਧਾਨ ਸਭਾ ਦੀਆਂ ਪੌੜੀਆਂ ਨਾ ਚੜ੍ਹ ਪਾਉਂਦੇ। ਨਹੀਂ ਜੀ, ਮੈਂ ਆਪਣੀ ਜਿਹੜੀ ਗੱਲ ਸੀ ਉਹ ਵਿਧਾਨ ਸਭਾ 'ਚ ਰੱਖ ਦਿੱਤੀ ਹੈ ਤੇ ਉਸ ਤੋਂ ਬਾਅਦ ਪਾਰਟੀ ਨੇ ਆਪਣੇ ਤੌਰ ਤੇ ਦੇਖਣਾ ਕਿ ਕੀ ਫੈਸਲਾ।
ਸੋ ਜਦੋਂ ਵੀ ਵਿਧਾਨ ਸਭਾ ਇਜਲਾਸ ਹੁੰਦਾ ਹੈ, ਉਸ ਵਕਤ ਸਦਨ ਨੂੰ ਪਵਿੱਤਰ ਕਿਹਾ ਜਾਂਦਾ ਹੈ ਤੇ ਪਵਿੱਤਰ ਸਦਨ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾਂਦੀਆਂ ਨੇ। ਪਰ ਅੱਜ ਸਦਨ ਦੇ ਵਿੱਚ ਅਖੀਰਲਾ ਦਿਨ ਸੀ, ਸਪੈਸ਼ਲ ਬੁਲਾਏ ਗਏ ਸਦਨ ਦੇ ਵਿੱਚ, ਪਰ ਗਿਆਸਪੁਰਾ ਸਾਹਿਬ ਦੇ ਨਾਲ ਇੱਕ ਘਟਨਾ ਘਟਦੀ ਹੈ, ਉਹ ਜਾਣਕਾਰੀ ਲਵਾਂਗੇ। ਸਾਡੇ ਨਾਲ ਨੇ ਗਿਆਸਪੁਰਾ ਸਾਹਿਬ, ਕੀ ਵਾਪਰਿਆ ਅੰਦਰ, ਕੀ ਕੁਝ ਹੋਇਆ ਕਿ ਉਸ ਤੋਂ ਬਾਅਦ ਗਾਲ ਕੱਢਣ ਤੱਕ ਦਾ ਇੱਕ ਤਰੀਕੇ ਦੇ ਨਾਲ ਮਾਹੌਲ ਬਣ ਗਿਆ ਉੱਥੇ? ਕੀ ਕੁਝ ਜਾਣਕਾਰੀਆਂ ਕੀ ਨੇ, ਕੀ ਹੋਇਆ ਕੀ ਅੰਦਰ?
ਦੇਖੋ, ਵਿਧਾਨ ਸਭਾ ਦੇ ਵਿੱਚ ਹੈਲਦੀ ਡਿਬੇਟ ਹਮੇਸ਼ਾ ਚੱਲਦੀ ਹੈ ਤੇ ਚੱਲਣੀ ਵੀ ਚਾਹੀਦੀ ਹੈ।
ਜੀ।
ਤੇ ਉਸ ਦੇ ਵਿੱਚ ਜੇ ਕੋਈ ਆਪਣੇ ਪੈਸੇ ਦੇ ਹੰਕਾਰ ਦੇ ਵਿੱਚ, ਆਪਣੇ ਧੌਂਸ ਦੇ ਵਿੱਚ ਜੇ ਕੋਈ ਕਹੇ ਕਿ ਮੈਂ ਦੂਜੇ ਨੂੰ ਗਾਲਾਂ ਤੱਕ ਉਤਰ ਜਾਵੇ, ਤਾਂ ਮੈਨੂੰ ਲੱਗਦਾ ਕਿ ਉਹਦੀ ਸੋਚ ਹੈ। ਅੱਗੇ ਜਿਹੜੇ ਵਿਗੜੇ ਹੋਏ ਕਾਕੇ ਜਿਹੜੇ ਸੀਗੇ, ਇਹ ਅਸੀਂ ਮੌਲਾਂ ਦੇ ਵਿੱਚ ਜਾਂ ਗਲੀਆਂ ਦੇ ਵਿੱਚ ਜਾਂ ਉਹਦੇ ਵਿੱਚ ਖੜਦੁੰਮ ਪਾਉਂਦੇ ਦੇਖਦੇ ਸੀਗੇ। ਅੱਜ ਉਹੀ ਜਿਹੜੇ ਕਾਕੇ ਨੇ ਅੱਜ ਵਿਧਾਨ ਸਭਾ ਦੇ ਪਵਿੱਤਰ ਸਦਨ ਦੇ ਵਿੱਚ ਬੈਠ ਕੇ ਉਹ ਉਸੇ ਤਰੀਕੇ ਦਾ ਖੜਦੁੰਮ ਪਾਉਂਦੇ ਤੁਹਾਡੇ ਸਾਹਮਣੇ ਨੇ। ਔਰ ਇਹ ਤੁਸੀਂ ਦੇਖੋ ਕਿ ਇੰਨੀ ਹਿੰਮਤ ਕਿ ਗਾਲ ਕੱਢਣ ਤੋਂ ਬਾਅਦ ਕਿ ਹਾਂ ਕੱਢੀ ਆ ਤੇ ਅੱਗੇ ਤੋਂ ਵੀ ਕੱਢਾਂਗਾ, ਤੇ ਇਹ ਔਰ ਉਸ ਤੋਂ ਬਾਅਦ ਇਹ ਗੱਲ ਸਾਰੀ ਰਿਕਾਰਡ ਦੇ ਵਿੱਚ ਨੋਟ ਹੋਈ ਹੈ ਤੇ ਉਹਦੇ ਉੱਪਰ ਐਕਸ਼ਨ ਕੋਈ ਨਾ ਲੈਣਾ, ਮੈਨੂੰ ਲੱਗਦਾ ਇਹ ਵੀ ਕਿਤੇ ਨਾ ਕਿਤੇ ਜਿਹੜਾ ਕਿ ਉਹ ਲੈਣਾ ਚਾਹੀਦਾ ਸੀ, ਜਿਹੜਾ ਨਹੀਂ ਲਿਆ ਗਿਆ। ਤੇ ਇਹ ਸ਼ਾਇਦ ਵੀ ਜੇ ਅੱਜ ਇਹ ਕਿਸੇ ਹੋਰ ਸਮਾਜ ਦੇ ਬੰਦੇ ਨੂੰ ਇਦਾਂ ਦੀ ਗਾਲ ਕੱਢੀ ਜਾਂਦੀ ਤਾਂ ਮੈਨੂੰ ਲੱਗਦਾ ਕਿ ਉਹਦੇ ਤੇ ਐਕਸ਼ਨ ਲਿਆ ਜਾਂਦਾ। ਤੇ ਮੈਂ ਫੇਰ ਕਹਿਣਾ ਚਾਹੁੰਦਾ ਕਿ ਬੇਸ਼ੱਕ ਇਹ ਜਿਹੜੇ ਲੋਕ ਨੇ ਇਹ ਆਪਣੇ ਪਿਓਆਂ ਦੇ ਸਿਰ ਦੇ ਉੱਤੇ ਐਮਐਲਏ ਬਣੇ ਨੇ, ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਕਰਕੇ ਐਮਐਲਏ ਆ ਤੇ ਸਾਨੂੰ ਇਸ ਗੱਲ ਦਾ ਮਾਣ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਹੱਕ ਲੈ ਕੇ ਦਿੱਤੇ ਨੇ। ਅਸੀਂ ਉਹਨਾਂ ਦੇ ਹੱਕ ਕਰਕੇ ਜੇ ਅਗਜ ਬਾਬਾ ਸਾਹਿਬ ਸਾਨੂੰ ਸੰਵਿਧਾਨ ਦੇ ਵਿੱਚ ਆਰਕਸ਼ਣ ਨਾ ਲੈ ਕੇ ਦਿੰਦੇ ਤਾਂ ਸ਼ਾਇਦ ਸਾਡੇ ਵਰਗੇ ਗਰੀਬ ਬੰਦੇ ਇਸ ਵਿਧਾਨ ਸਭਾ ਦੀਆਂ ਪੌੜੀਆਂ ਨਾ ਚੜ੍ਹ ਪਾਉਂਦੇ।
ਜੀ,
ਤੇ ਇਹੀ ਇਹਨਾਂ ਨੂੰ ਦੁੱਖ ਹੈ ਕਿ ਇਹ ਜਿਹੜੇ ਗਰੀਬ ਲੋਕ ਨੇ ਕਿੱਥੋਂ ਆ ਗਏ।
ਇੱਥੋਂ ਪਹੁੰਚ ਕਿਵੇਂ ਗਏ? ਗਿਆਸਪੁਰਾ ਸਾਹਿਬ, ਜਦੋਂ ਪਿਛਲੇ ਸਮੇਂ ਚੱਲ ਰਿਹਾ ਸੀ ਵਿਧਾਨ ਸਭਾ ਸੈਸ਼ਨ, ਉਸ ਵਕਤ congress ਦੇ ਵਿਧਾਇਕ ਆਦਮਪੁਰ ਹਲਕੇ ਤੋਂ ਸੁਖਵਿੰਦਰ ਸਿੰਘ ਕੋਟਲੀ ਜਿਹੜੇ ਨੇ, ਉਹਨਾਂ ਦੇ ਨਾਲ ਵੀ ਇਦਾਂ ਦੀ ਸ਼ਬਦਾਵਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵਰਤੀ ਗਈ ਸੀ, ਉਹ ਕਹਿੰਦੇ ਸੀ। ਫਿਰ ਇਹਨੂੰ ਵੇਖਿਆ ਜਾ ਸਕਦਾ ਕਿ ਸਦਨ ਦੀ ਪਵਿੱਤਰਤਾ ਜਿਹੜੀ ਹੈ ਇਸ ਤਰੀਕੇ ਦੇ ਨਾਲ ਬਰਕਰਾਰ ਜਿਹੜੀ ਹੈ ਉਹ ਨਹੀਂ ਰੱਖੀ ਜਾਂਦੀ, ਉਹ ਤੁਹਾਡੀ ਪਾਰਟੀ ਵਾਲੇ ਪਾਸਿਓਂ ਵੀ ਵਕਫਾ ਜਿਹੜਾ ਹੈ ਜਾਂ ਫਰਕ ਜਿਹੜਾ ਉਹ ਰੱਖਿਆ ਜਾਂਦਾ। ਇਹ ਸਾਰੀਆਂ ਚੀਜ਼ਾਂ ਨੂੰ ਹੁਣ ਤੁਸੀਂ ਮਹਿਸੂਸ ਕਰ ਰਹੇ ਹੋ, ਫਿਰ ਲੱਗਦਾ ਕਿ ਸੁਖਵਿੰਦਰ ਸਿੰਘ ਕੋਟਲੀ ਉਹਨਾਂ ਦੇ ਨਾਲ ਵੀ ਇਦਾਂ ਹੀ ਹੋਇਆ?
ਦੇਖੋ, ਉਸ ਟਾਈਮ ਮੈਂ ਸਦਨ ਦੇ ਵਿੱਚ ਨਹੀਂ ਸੀਗਾ, ਕੀ ਹੋਇਆ ਕੀ ਨਹੀਂ ਹੋਇਆ, ਪਰ ਇਦਾਂ ਦਾ ਨਹੀਂ ਹੋਣਾ ਚਾਹੀਦਾ। ਵਿਧਾਨ ਸਭਾ ਦੇ ਵਿੱਚ ਕਿਸੇ ਵੀ ਪ੍ਰਤੀ ਇਦਾਂ ਦੀ ਜਿਹੜੀ ਹੈਗੀ ਆ ਹਰਕਤ ਉਹ ਨਹੀਂ ਹੋਣੀ ਚਾਹੀਦੀ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜੀ ਆ। ਔਰ ਲੋਕ ਵੀ ਇਸ ਗੱਲ ਦਾ ਇਹਨਾਂ ਲੋਕਾਂ ਨੂੰ ਜਵਾਬ ਦੇਣਗੇ ਕਿ ਜਿਹੜੇ ਲੋਕ ਵਿਧਾਨ ਸਭਾ ਵਰਗੀ ਪਵਿੱਤਰ ਜਗ੍ਹਾ ਦੇ ਵਿੱਚ ਬੈਠ ਕੇ ਵੀ ਜੇ ਉਹ ਇਦਾਂ ਦੇ ਸ਼ਬਦ ਬੋਲਦੇ ਆ, ਤਾਂ ਆਪਦੇ ਘਰਾਂ ਦੇ ਵਿੱਚ ਉਹ ਕਿੱਦਾਂ ਦੇ ਸ਼ਬਦ ਬੋਲਦੇ ਹੋਣਗੇ, ਇਹਦਾ ਤੁਸੀਂ ਅੰਦਾਜ਼ਾ ਆਪ ਲਾ ਸਕਦੇ।
ਤੁਸੀਂ ਇਜਲਾਸ ਦੇ ਵਿੱਚ ਤਾਂ ਸਾਰੀ ਗੱਲ ਲੋਕਾਂ ਦੇ ਸਾਹਮਣੇ ਰੱਖ ਹੀ ਦਿੱਤੀ, ਲੋਕਾਂ ਨੂੰ ਪਤਾ ਹੈ, ਪਰ ਨਿੱਜੀ ਤੌਰ ਦੇ ਉੱਪਰ ਮੁੱਖ ਮੰਤਰੀ ਸਾਹਿਬ ਦੇ ਨਾਲ ਕਿਸੇ ਤਰੀਕੇ ਦੀ ਮੁਲਾਕਾਤ ਹੋਏਗੀ ਜਾਂ ਫਿਰ ਸਪੀਕਰ ਸਾਹਿਬ ਦੇ ਨਾਲ ਤੁਸੀਂ ਆਪਣਾ ਇਹ ਮਫਾਦ ਲੈ ਕੇ ਪਹੁੰਚੋਗੇ ਨਾ?
ਨਹੀਂ ਜੀ, ਮੈਂ ਆਪਣੀ ਜਿਹੜੀ ਗੱਲ ਸੀ ਉਹ ਵਿਧਾਨ ਸਭਾ 'ਚ ਰੱਖ ਦਿੱਤੀ ਹੈ ਤੇ ਉਸ ਤੋਂ ਬਾਅਦ ਪਾਰਟੀ ਨੇ ਆਪਣੇ ਤੌਰ ਤੇ ਦੇਖਣਾ ਕਿ ਕੀ ਫੈਸਲਾ ਲੈਣਾ।
ਬਹੁਤ ਮਿਹਰਬਾਨੀ। ਸੋ ਇਹ ਸਨ ਗਿਆਸਪੁਰਾ ਸਾਹਿਬ। ਵਿਧਾਇਕ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਕਹਿੰਦੇ ਕਿ ਜਿਹੜੀ ਗਲਤ ਸ਼ਬਦਾਵਲੀ ਵਰਤੀ ਗਈ, ਉਸ ਗਲਤ ਸ਼ਬਦਾਵਲੀ ਨੂੰ ਪਹਿਲੀ ਗੱਲ ਤਾਂ ਵਰਤਣਾ ਨਹੀਂ ਚਾਹੀਦਾ ਸੀ। ਉਹ ਕਹਿੰਦੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਦਨ ਦੀ ਪਵਿੱਤਰਤਾ ਨੂੰ ਠੇਸ ਲਾਉਂਦੀਆਂ ਨੇ, ਢਾਹ ਲਾਉਂਦੀਆਂ ਨੇ, ਨੁਕਸਾਨ ਪਹੁੰਚਾਉਂਦੀਆਂ ਨੇ। ਬਿਲਕੁਲ ਚੰਗੀ ਗੱਲ ਹੈ, ਪਰ ਨਾਲ ਦੀ ਨਾਲ ਜਦੋਂ ਉਹਨਾਂ ਕੋਲੇ ਸਵਾਲ ਸੁਖਵਿੰਦਰ ਸਿੰਘ ਕੋਟਲੀ ਹੋਰਾਂ ਦੇ ਬਾਰੇ ਪੁੱਛਿਆ ਗਿਆ ਕਿ ਭਈ ਕੁਝ ਸਮਾਂ ਪਹਿਲਾਂ ਸੁਖਵਿੰਦਰ ਸਿੰਘ ਕੋਟਲੀ ਹੋਰਾਂ ਦੇ ਵੱਲੋਂ ਵੀ ਇਹੀ ਗੱਲ ਕਹੀ ਗਈ ਸੀ ਕਿ ਮੈਨੂੰ ਦਲਿਤ ਹੋਣ ਦੇ ਨਾਤੇ ਟਾਰਗੇਟ ਕੀਤਾ ਗਿਆ, ਉਹ ਕਹਿੰਦੇ ਕਿ ਉਸ ਵਕਤ ਚਲੋ ਉਹ ਸਦਨ ਦੇ ਵਿੱਚ ਮੌਜੂਦ ਨਹੀਂ ਸੀ, ਪਰ ਇਦਾਂ ਨਹੀਂ ਹੋਣਾ ਚਾਹੀਦਾ। ਇਹ ਸਾਰੀਆਂ ਪ੍ਰਕਿਰਿਆਵਾਂ ਜਿਹੜੀਆਂ ਨੇ ਇਸ ਤਰੀਕੇ ਦੇ ਨਾਲ ਕੀ ਚੱਲਣ ਦੇ ਲਈ ਲੋਕ ਵੇਖਦੇ ਵਾਚਦੇ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵੱਡੇ ਸਵਾਲ ਖੜੇ ਕਰ ਗਈਆਂ ਨੇ। ਗਿਆਸਪੁਰਾ ਸਾਹਿਬ ਦੇ ਵੱਲੋਂ ਆਪਣੇ ਮਨ ਦੇ ਵਲਵਲੇ ਜਿਹੜੇ ਨੇ ਉਹ ਇਜਲਾਸ ਦੇ ਦੌਰਾਨ ਵੀ ਸਾਂਝੇ ਕੀਤੇ ਗਏ, ਪਰ ਨਾਲ ਦੀ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੇ ਕੋਲ ਵੀ ਜਾਣਨਾ ਚਾਹਾਂਗੇ ਕਿ ਤੁਸੀਂ ਇਸ ਮਸਲੇ ਮਫਾਦ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ ਕਿ ਜੂਨੀਅਰ ਹੈਨਰੀ ਹੋਰਾਂ ਦੇ ਵੱਲੋਂ ਕੱਢੀ ਗਈ ਗਾਲ, ਉਸ ਤੋਂ ਬਾਅਦ ਇਹ ਕਹਿਣਾ ਕਿ ਭਾਈ ਮੈਂ ਤਾਂ ਕੱਢਾਂਗਾ, ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਵੇਖਦੇ ਵਾਚਦੇ ਤੇ ਨਾਪਦੇ ਤੋਲਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਇਹਦੇ ਬਾਰੇ ਵੀ ਲਿਖਣਾ ਜ਼ਰੂਰ। ਇਸ ਤਰੀਕੇ ਦੀਆਂ ਹਰਕਤਾਂ ਕੀ ਪਵਿੱਤਰ ਸਦਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ aam aadmi party ਦੀ ਸਰਕਾਰ ਨੂੰ ਇਹਦੇ ਉੱਪਰ ਕੀ ਸਖਤ ਫੈਸਲਾ ਲੈਣਾ ਚਾਹੀਦਾ ਹੈ, ਇਹਦੇ ਉੱਪਰ ਵੀ ਆਪਣੀ ਵਿਚਾਰ ਰਾਏ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।